ਲੋਕਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਇੱਕ ਚੋਣ ਮੀਟਿੰਗ ਦਾ ਆਯੋਜਨ ਨਿਊ ਅੰਮ੍ਰਿਤਸਰ ਵਿਖੇ ਰਸ਼ਪਾਲ ਸਿੰਘ ਚੌਹਾਨ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ ਗੁਰਜੀਤ ਸਿੰਘ ਔਜਲਾ ਉਚੇਚੇ ਤੌਰ ਤੇ ਪੁੱਜੇ ਅਤੇ ਰਸ਼ਪਾਲ ਸਿੰਘ ਚੌਹਾਨ, ਮੁਖਤਾਰ ਸਿੰਘ ਵੇਰਕਾ, ਨਰੇਸ਼ ਭਾਟੀਆ, ਰਮੇਸ਼ ਕਪੂਰ, ਅਮਰਦੀਪ ਸਿੰਘ ਅਤੇ ਦੀਪਕ ਚਤਰਥ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਮੀਟਿੰਗ ਦੌਰਾਨ ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਚੇਅਰਮੈਨ ਦਿਨੇਸ਼ ਬੱਸੀ ਅਤੇ ਸਾਬਕਾ ਕੌਂਸਲਰ ਬਲਦੇਵ ਸਿੰਘ ਸੰਧੂ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਮੌਜੂਦ ਲੋਕਾਂ ਨੂੰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਨ ਦੀ ਅਪੀਲ ਕੀਤੀ। ਇਸ ਮੌਕੇ ਗੁਰਜੀਤ ਸਿੰਘ ਔਜਲਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿਕਾਸ ਲਈ ਉਹਨਾਂ ਸੰਸਦ ਵਿੱਚ ਹਮੇਸ਼ਾ ਹੀ ਨਵੇਂ ਪ੍ਰੋਜੈਕਟ ਲਿਆਉਣ ਲਈ ਆਵਾਜ਼ ਚੁੱਕੀ ਹੈ ਅਤੇ ਅੱਗੋਂ ਵੀ ਉਹ ਗੁਰੂ ਨਗਰੀ ਦੇ ਵਿਕਾਸ ਲਈ ਹਮੇਸ਼ਾ ਯਤਨਸ਼ੀਲ ਰਹਿਣਗੇ। ਮੀਟਿੰਗ ਦੌਰਾਨ ਬੋਨੀ ਗਿੱਲ, ਮੋਨੂ ਚੌਹਾਨ, ਸੁਰਜੀਤ ਸਿੰਘ ਰਾਹੀ, ਰਾਣਾ ਪਵਨ ਕੁਮਾਰ, ਬਲਪ੍ਰੀਤ ਸਿੰਘ ਰੋਜ਼ਰ, ਦੀਪ ਮਲਹੋਤਰਾ, ਸੰਦੀਪ ਸ਼ਾਹ ਅਤੇ ਪੰਕਜ ਕੁਮਾਰ ਸਣੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ। ਇਸ ਮੌਕੇ ਪ੍ਰਧਾਨ ਰਸ਼ਪਾਲ ਸਿੰਘ ਚੌਹਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਗੁਰਜੀਤ ਸਿੰਘ ਔਜਲਾ ਦੇ ਕੰਮਾਂ ਨੂੰ ਦੇਖਦੇ ਹੋਏ ਨਿਊ ਅੰਮ੍ਰਿਤਸਰ ਵਾਸੀ ਉਹਨਾਂ ਨੂੰ ਆਪਣਾ ਪੂਰਾ ਸਮਰਥਨ ਦੇਣਗੇ।
ਲਗਾਤਾਰ ਮੀਟਿੰਗਾਂ ਦੇ ਵਿੱਚ ਹੈ ਔਰ ਪਬਲਿਕ 'ਚ ਇੱਕੋ ਹੀ ਰਿਸਪੌਂਸ ਹੈ, ਚਿਹਰੇ ਤੋਂ ਪਤਾ ਲੱਗ ਜਾਂਦਾ ਕਿ ਪਬਲਿਕ ਕੀ ਚਾਹੁੰਦੀ ਹੈ। ਪਬਲਿਕ ਚਾਹੁੰਦੀ ਹੈ ਕੇਂਦਰ ਦੀ ਸਰਕਾਰ ਬਦਲਣਾ ਔਰ ਕਾਂਗਰਸ ਪਾਰਟੀ ਨਾਲ, ਕਿਉਂਕਿ ਕਾਂਗਰਸ ਪਾਰਟੀ ਨੇ ਵੱਡੀ ਲੜਾਈ ਲੜੀ ਹੈ ਸੰਵਿਧਾਨ ਦੇ ਲਈ ਰੱਖਿਆ ਵਾਸਤੇ, ਸੰਵਿਧਾਨ ਬਚਾਉਣ ਵਾਸਤੇ, ਉਹ ਲੋਕਾਂ ਦੇ ਮਨ ਦੇ ਵਿੱਚ ਹੈ ਤੇ ਲੋਕ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਹੀ ਜਿੱਤੇ ਔਰ ਕਾਂਗਰਸ ਪਾਰਟੀ ਦੀ ਸਰਕਾਰ ਹੀ ਬਣੇ। Centre university, world class university, AIIMS, ਕਿਉਂਕਿ ਉਹਨਾਂ ਲੋਕਾਂ ਨੇ ਜਿਹੜੇ ਮੌਕੇ ਦੇ ਮੰਤਰੀ ਸੀ, ਜਿਹੜੇ ਇਸ ਵੇਲੇ ਵੀ ਖੜੇ ਨੇ, ਇਹਨਾਂ ਲੋਕਾਂ ਨੇ ਆਪਣਾ ਭ੍ਰਿਸ਼ਟਾਚਾਰ ਦੇ ਲਾਇਸੈਂਸ ਲਏ, ਆਪਣਾ ਗੁੰਡਾਗਰਦੀ ਕਰਨ ਦੇ ਲਾਇਸੈਂਸ ਲਏ। ਇਹਨਾਂ ਨੇ ਜੇ ਕੋਈ ਕਰਪਸ਼ਨ ਦੀ ਵੱਡੀ ਜੇ ਕੋਈ ਜੜ੍ਹ ਹੈ, ਜਿਹੜੀ ਕਾਰਪੋਰੇਸ਼ਨ 'ਚ ਫੈਲੀ ਕਰਪਸ਼ਨ ਜਾਂ ਟਰਸਟ 'ਚ ਹੈ, ਉਹਦੀ ਜੜ੍ਹ ਜਿਹੜੀ ਹੈ ਇਹੀ ਵਜ਼ੀਰ ਹੈ ਜਿਹੜਾ ਅੱਜ ਇਲੈਕਸ਼ਨ ਲੜ ਰਿਹਾ ਅਕਾਲੀ ਦਲ ਤੋਂ। ਸੋ ਇਹੀ ਕਾਰਨ ਸੀ, ਕਿਉਂਕਿ ਇਹਨਾਂ ਨੇ ਜੇ ਉਹ ਕਰਪਸ਼ਨ ਨਹੀਂ ਕਰਨੀ ਹੁੰਦੀ, ਇਹ ਲੜਦੇ ਸਰਕਾਰ ਨਾਲ ਵੀ ਸੈਂਟਰ ਯੂਨੀਵਰਸਿਟੀ ਦੇ ਉਹ ਵੀ ਕਿੱਧਰ ਲੈ ਕੇ ਚੱਲੇ ਜੇ, ਏਮਸ ਸਾਡਾ ਕਿਉਂ ਚੱਲਿਆ, ਏਮਸ ਕਿਉਂ ਚੱਲਿਆ ਸਾਡਾ, ਬੋਲੇ ਨਹੀਂ। ਵਰਲਡ ਕਲਾਸ ਯੂਨੀਵਰਸਿਟੀ ਇਹਨਾਂ ਵਜ਼ੀਰਾਂ ਦੀ ਆਪਸੀ ਲੜਾਈ ਕਰਕੇ, ਕਿਉਂਕਿ ਸਸਤੀਆਂ ਜ਼ਮੀਨਾਂ ਲੈ ਕੇ ਮਹਿੰਗੀਆਂ ਵੇਚਣਾ ਚਾਹੁੰਦੇ ਸੀ, ਉਹ ਬਾਹਰ ਚਲੇ ਗਈ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪਵਿੱਤਰ ਸ਼ਹਿਰ ਹੈ, ਇਹਦੇ ਹਰਿਮੰਦਰ ਸਾਹਿਬ ਜੀ ਦੀ ਕੋਈ ਬਹੁਤ ਵੱਡੀ ਅਹਿਮੀਅਤ ਹੈ ਜਿਹੜੀ ਲੋਕਾਂ ਨੂੰ, ਖਾਸ ਕਰ ਪੋਲੀਟੀਕਲ ਬੰਦਾ ਯਾਦ ਰੱਖੇ, ਕਿਉਂਕਿ ਸਾਨੂੰ ਲੋਕਾਂ ਨੇ ਵੇਖਣਾ ਹੈ, ਸਾਡੇ ਬੱਚਿਆਂ ਨੇ ਅਗਾਂਹ ਫੋਲੋ ਕਰਨਾ ਹੈ। ਇਸ ਕਰਕੇ ਮੈਂ ਲੋਕਾਂ ਨੂੰ ਇਹ ਕਹਿੰਦਾ ਕਿ ਦਿਲ ਦੀ ਪਹਿਲਾਂ ਜਿਹੜੇ ਵੀ ਬੰਦੇ ਨੂੰ ਚੁਣਨਾ, ਉਹਦੇ ਅੱਗਾ ਪਿੱਛਾ ਪਤਾ ਕਰ ਲਿਓ ਵੀ ਉਹ ਕਿੰਨਾ ਕੁ ਦਾਗਦਾਰ ਹੈ, ਕਿੰਨਾ ਕੁ ਭ੍ਰਿਸ਼ਟਾਚਾਰੀ ਹੈ, ਜਾਂ ਉਹਨੇ ਕੋਈ ਚੰਗੇ ਕੰਮ ਕੀਤੇ ਜਾਂ ਸ਼ਹਿਰ ਦੇ ਵਿਕਾਸ ਲਈ ਕੋਈ ਲੜਾਈ ਲੜੀ, ਕਦੀ ਉਹ ਪਾਰਲੀਮੈਂਟ 'ਚ ਬੋਲਿਆ, ਕਦੀ ਵਿਧਾਨ ਸਭਾ 'ਚ ਬੋਲਿਆ, ਕਦੀ ਉਹਨੇ ਸੰਘਰਸ਼ ਕੀਤਾ, ਕੋਈ ਉਹਦਾ ਲੰਬਾ ਸੰਘਰਸ਼ ਸੜਕ 'ਤੇ ਹੋਵੇ, ਕੋਈ ਡਰੱਗ ਦੇ ਵਿਰੁੱਧ ਹੋਵੇ, ਕੋਈ ਗਰੀਬਾਂ ਦੀ ਆਵਾਜ਼ ਚੁੱਕੀ ਹੋਵੇ, ਕੋਈ ਟ੍ਰੇਡ ਦੀ ਆਵਾਜ਼ ਉਹਨੇ ਚੁੱਕੀ ਹੋਵੇ, ਜ਼ਰੂਰ ਲੋਕ ਵੇਖਣ। ਵੇਖਣ ਤੋਂ ਬਾਅਦ ਫੇਰ ਦਿਲ ਦੀ ਸੁਣ ਤੇ ਫਿਰ ਚੁਣ।
ਔਜਲਾ ਸਾਹਿਬ ਨੂੰ ਲੋਕ ਇੰਨਾ ਪਿਆਰ ਕਰ ਰਹੇ ਆ ਕਿ ਸਾਡੀ ਜਿੱਥੇ ਅਸੀਂ ਪੰਜ ਪੰਜ ਸ਼ਾਮ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਪੰਜ ਪ੍ਰੋਗਰਾਮ ਰੱਖੇ ਸੀ, ਉਹਦੇ ਵਿੱਚ ਸਾਨੂੰ ਵਿੱਚ ਵਿੱਚ ਲੋਕ ਰੋਕ ਰਹੇ ਨੇ, ਉਹਨਾਂ ਦਾ ਸਵਾਗਤ ਕਰ ਰਹੇ ਨੇ। ਔਰ ਇਸ ਕਰਕੇ ਅਸੀਂ ਤੁਸੀਂ ਵੇਖ ਰਹੇ ਹੋ ਕਿ ਮਾਹੌਲ ਬਣ ਰਿਹਾ, ਲੋਕ ਔਜਲਾ ਸਾਹਿਬ ਨਾਲ ਪਿਆਰ ਕਰ ਰਹੇ ਨੇ। ਔਰ ਜਿਸ ਦਿਨ ਤੋਂ ਟਿਕਟ ਲੈ ਕੇ ਆਏ ਸੀ, ਅਸੀਂ ਉਸ ਦਿਨ ਤੋਂ ਜਿੱਤ ਦਾ ਆਗਾਜ਼ ਲੈ ਕੇ ਚੱਲ। ਪਹਿਲੇ ਦੇ ਨਾਲੋਂ ਅਸੀਂ ਜ਼ਿਆਦਾ ਲੀਡ ਤੋਂ ਜਿੱਤਾਂਗੇ। ਜੇ ਦੇਖੋ ਤੁਸੀਂ ਲੋਕਾਂ ਦਾ ਪਿਆਰ ਔਰ ਲੋਕਾਂ ਦਾ ਜੋ ਹਜੂਮ ਹੈ, ਅੱਜ ਲੋਕ ਦੱਸ ਰਹੇ ਆ, ਨੌਜਵਾਨਾਂ ਦੇ ਵਿੱਚ ਜੋਸ਼ ਆ, ਅੱਜ ਨੌਜਵਾਨਾਂ ਦੇ ਵਿੱਚ ਜੋਸ਼ ਹੈ ਗੁਰਜੀਤ ਸਿੰਘ ਔਜਲਾ ਵਾਸਤੇ, ਕਿਉਂਕਿ ਗੁਰਜੀਤ ਸਿੰਘ ਔਜਲਾ ਨੇ ਹਮੇਸ਼ਾ ਗੁਰੂ ਨਗਰੀ ਦੇ ਵਿਕਾਸ ਵਾਸਤੇ ਕੰਮ ਕੀਤਾ, ਨੌਜਵਾਨਾਂ ਦੀ ਸੋਚ ਵਾਸਤੇ, ਜੋ ਨੌਜਵਾਨਾਂ ਦੀ ਸੋਚ ਸੀ ਉਸ ਨੂੰ ਅੱਗੇ ਲੈ ਕੇ, ਕਿਉਂਕਿ ਖੁਦ ਨੌਜਵਾਨ ਸੀ ਔਰ ਉਹ ਇੱਕ ਗਰਾਊਂਡ ਲੈਵਲ ਦੇ ਲੀਡਰ ਸੀ, ਜਿਨ੍ਹਾਂ ਨੇ ਜ਼ਮੀਨ ਤੋਂ ਉੱਠ ਕੇ, ਕੌਂਸਲਰ ਲੈਵਲ ਤੋਂ ਉੱਠ ਕੇ ਅੱਜ ਮੈਂਬਰ ਆਫ ਪਾਰਲੀਮੈਂਟ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਜਾ ਕੇ ਸੱਤਾਂ ਸਾਲਾਂ ਤੋਂ ਉੱਥੇ ਗੁਰੂ ਨਗਰੀ ਦੀ ਗੱਲ ਕਰ ਰਹੇ।
ਇਹਦੇ ਲਈ ਜੀ ਮੈਂ ਦਾਸ ਪ੍ਰ- ਪ੍ਰਧਾਨ New Amritsar Registered Welfare Association ਸਰਦਾਰ ਰਛਪਾਲ ਸਿੰਘ ਜੀ। ਅਸੀਂ ਜੀ ਬੜਾ ਸੋਚ ਸਮਝ ਕੇ ਫੈਸਲਾ ਲਿਆ ਸੀ ਐਸੋਸੀਏਸ਼ਨ ਦੇ ਵਿੱਚ ਜਦੋਂ ਹਫ਼ਤਾ ਪਹਿਲੋਂ ਅਸੀਂ ਇਹਦੇ ਵਿੱਚ ਵਿਚਾਰਾਂ ਕੀਤੀਆਂ, ਸੂਝਵਾਨ ਸਾਰੇ ਕੋਈ ਸੱਠ ਸੱਤਰ ਮੇਨ ਮੇਨ ਨਿਊ ਅੰਮ੍ਰਿਤਸਰ ਦੇ ਕਰੀਬ ਸੱਦੀ। ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਵੀ ਸਾਨੂੰ ਦਿਖਿਆ ਵੀ ਗੁਰਜੀਤ ਸਿੰਘ ਔਲਾ ਔਜਲਾ ਜੀ ਇੱਕ ਬੜੇ ਇਮਾਨਦਾਰ, ਜ਼ਮੀਨੀ ਲੈਵਲ ਤੋਂ ਉੱਠ ਕੇ, ਕਿਉਂਕਿ ਉਹਨਾਂ ਨੂੰ ਲੋਕਾਂ ਦੀਆਂ ਸਾਰੀਆਂ ਮੁਸ਼ਕਲਾਂ ਤੋਂ ਜਾਣੂ ਆ, ਕਿਉਂਕਿ ਉਹ ਸਾਰੀ ਹਕੀਕਤ ਜਾਣਦੇ ਆ।
ਪਿੱਛੇ ਹੋ ਜਾਓ ਸਾਹਿਬ,
ਇਸ ਕਰਕੇ ਉਹ ਸਾਡੀ ਲੋਕਾਂ ਦੀ ਲੜਾਈ ਇੱਕ ਜੇ ਲੜ ਸਕਦੇ ਆ ਤਾਂ ਗੁਰਜੀਤ ਸਿੰਘ ਜੀ ਔਜਲਾ ਜੀ ਲੜ ਸਕਦੇ ਆ, ਕਿਉਂਕਿ ਜਿਹੜੇ ਹੋਰ ਕੈਂਡੀਡੇਟ ਆ ਪੈਰਾਸ਼ੂਟ ਰਾਹੀਂ ਆਏ, ਉਹ ਤੇ ਐਸ਼ ਦੀ ਜ਼ਿੰਦਗੀ ਜੀਂਦੇ ਆਏ ਆ ਤੇ ਉਹਨਾਂ ਨੇ ਇੱਥੋਂ ਜੋ ਜਿੱਤ ਜਿੱਤ ਕੇ ਚੋਣ ਤੇ ਉਹਨਾਂ ਦੇ ਲੱਭਣਾ ਨਹੀਂ, ਜਿਸ ਤਰ੍ਹਾਂ ਹਰਦੀਪ ਪੁਰੀ ਜੀ ਅੱਗੇ ਲੱਭੇ ਆ, ਚਾਹੇ ਦੂਸਰੇ ਕੋਈ ਆਉਂਦੇ ਜਾਂਦੇ ਲੱਭੇ ਗਏ।
ਮਾਈਕ ਉੱਪਰ ਕਰੋ। ਭਰਦਾ ਉੱਥੇ ਯਾਰ ਬੈਗ ਪਿਆ ਤੁਹਾਡੇ ਦੋਵਾਂ ਦੇ।
ਇਸ ਕਰਕੇ ਅਸੀਂ ਨਹੀਂ ਉਹਨਾਂ ਤੇ ਵਿਸ਼ਵਾਸ ਰੱਖਦੇ। ਅਸੀਂ ਤਾਂ ਗੁਰਜੀਤ ਸਿੰਘ ਔਜਲਾ ਨੂੰ ਬਹੁਤ ਮਦਦ ਨਾਲ।
ਇੱਥੋਂ ਦੀਆਂ ਕੋਈ ਸਮੱਸਿਆਵਾਂ ਹੈਗੀਆਂ ਜੀ?
ਇੱਥੋਂ ਦੀਆਂ ਕੋਈ ਸਮੱਸਿਆਵਾਂ ਹੈਗੀਆਂ ਵਾ, ਜਿਸ ਤਰ੍ਹਾਂ ਇੰਪਰੂਵਮੈਂਟ ਟਰਸਟ ਕਈਆਂ ਥਾਵਾਂ ਤੇ ਲੋਕਾਂ ਪਲਾਟਾਂ ਵਾਲਿਆਂ ਨੂੰ ਇੱਕ ਹਰਾਸਮੈਂਟ ਦੇ ਤੌਰ ਤੇ ਇੱਕ ਅੱਠ ਸੌ ਇਕਹੱਤਰ ਰੁਪਏ ਦਾ ਨੋਟਿਸ ਕੱਢ ਦਿੱਤਾ ਵਾ। ਉਹ ਅਸੀਂ ਜਿੱਤਣ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਦੇ ਅੱਗੇ ਰੱਖਾਂਗੇ, ਕਿਉਂਕਿ ਅੱਜ ਉਹ ਬਹੁਤ ਰੁਝੇਵੇਂ ਦੇ ਵਿੱਚ ਆ, ਕਿਉਂਕਿ ਬਹੁਤ ਆਪਣੀ ਕੰਪੇਨ ਕਰਨ ਦਾ ਆ, ਬੜਾ ਥਕਾਵਟ ਹੋ ਜਾਂਦੀ। ਇਹੋ ਜਿਹੀਆਂ ਚੀਜ਼ਾਂ ਅਸੀਂ ਲਿਖਤੀ ਰੂਪ ਦੇ ਵਿੱਚ ਫਿਰ ਉਹਨਾਂ ਦੇ ਅੱਗੇ ਰੱਖਾਂਗੇ। ਚਾਰ ਤਰੀਕ ਤੋਂ ਬਾਅਦ ਉਹਨਾਂ ਬਹੁਮਤ ਨਾਲ ਜਿੱਤ ਕੇ ਆਉਣਾ ਵਾ, ਉਹਨਾਂ ਦੇ ਨਾਲੇ ਉਹਨਾਂ ਨੂੰ ਵਧਾਈ ਦੇਵਾਂਗੇ ਤੇ ਨਾਲੇ ਆਪਣੀਆਂ ਮੁਸ਼ਕਲਾਂ।